ਤੇ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ। ਆ ਇਹਨਾਂ ਨੂੰ ਪੇਮੈਂਟ ਇਹਨਾਂ ਨੂੰ ਫੜਾਓ।
ਯਾਰ, ਮੇਰੀ ਗੱਲ ਤਾਂ ਸੁਣੋ, ਮੈਂ ਇੱਕ ਗੱਲ ਕਹਿੰਦਾ। ਕਿੰਨਾ ਕਿੰਨਾ? ਓ ਯਾਰ, ਇੱਕ ਮਿੰਟ, ਮੇਰੀ ਗੱਲ ਹੈ। ਪਿੱਛੇ ਕਰ ਦੋ। ਦੋ ਲੱਖ ਰੁਪਏ ਤਾਂ ਹੋਰ ਫੜ ਲਓ, ਹੋਰ ਪੈਸੇ ਦੀ ਲੋੜ ਆ, ਮੈਂ ਧੱਕੇ ਨਾ ਦੇ ਦਿਓ ਦਰਿਆ ਸਿੱਧਾ।
ਠੀਕ
ਤੁਹਾਡੇ ਹੁਣ ਇੱਥੇ ਕੋਈ ਕਮੇਟੀ ਹੈ ਜਿਹੜੀ ਦੇਖ ਰਹੀ ਹੈ ਸਾਰੀ? ਕਮੇਟੀ ਹੈਗੀ ਹੈ ਜੀ, ਮੁੰਡੇ ਖੜੇ ਪਿੱਛੇ ਆ, ਬੁਲਾਇਓ ਕਮੇਟੀ ਵਾਲਿਆਂ ਨੂੰ।
ਕਮੇਟੀ ਵਾਲਾ ਬੁਲਾਇਆ।
ਮੋਹਰ।
ਤੇ ਪਿੰਡ ਦੀ ਜ਼ਮੀਨ ਪੈਂਦੀ ਹੈ ਜੀ, ਇਹੀ ਹੈ ਮੇਨ।
ਹਾਂਜੀ, ਤੁਹਾਡੀ ਇੱਥੇ ਕਮੇਟੀ ਹੈ ਕਿ ਨਹੀਂ ਕੋਈ, ਕਿਸ ਕੋਈ ਜਿਹੜੀ ਦੇਖ ਰਹੀ ਹੈ ਸਾਰਾ ਕੁਝ?
ਕਮੇਟੀ ਜੀ ਬਸ ਕਮੇਟੀ ਨਹੀਂ ਬਣੀ ਹੈਗੀ ਜੀ ਅਜੇ।
ਇਹ ਵਜ਼ੀਰ ਆ ਜੀ, ਇਹਨਾਂ ਦੀ ਕਮੇਟੀ ਆ ਜੀ। ਅੱਛਾ, ਇਹ ਵਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਦੇਖੋ, ਬੇਨਤੀ ਇੱਥੇ ਇਹ ਆ ਜੀ,
ਹਾਂਜੀ, ਦੱਸੋ ਕੰਮ ਦੱਸ ਦਿਓ, ਜਿਹੜੀ ਚੀਜ਼ ਦੀ ਲੋੜ ਆ ਉਹ ਪਹੁੰਚਾਈਏ ਤੁਹਾਡੇ ਕੋਲੇ।
ਬੇਨਤੀ ਇਹ ਕਰਾਂਗੇ। ਦੇਖੋ, ਉੱਨੀ ਸੌ ਅਠੱਤਰ ਇੱਥੇ ਨਾ ਮਾਲੇਵਾਲ ਪਿੰਡ ਹੁੰਦਾ ਸੀ, ਉਹ ਹੜਿਆ ਸੀ ਮਾਲੇਵਾਲ ਪਿੰਡ।
ਹੂੰ ਹੂੰ ਸ਼ੁਕਰਾਨ।
ਉਦੋਂ ਦੀਆਂ ਇਹ ਠੋਕਰਾਂ ਲੱਗੀਆਂ ਹੋਈਆਂ ਸੀ।
ਬਾਦਲ ਸਾਹਿਬ ਦੇ ਟਾਈਮ ਦੀ ਹੈ ਜੀ।
ਇਹਨਾਂ ਦੇ ਉੱਪਰ ਇਹਨਾਂ ਦੇ ਉੱਪਰ ਜਿਹੜਾ ਜਾਲ ਸੀ ਉਹ ਗਲ ਗਿਆ। ਇਹਨਾਂ ਟਾਈਮ ਤੱਕ ਪੰਤਾਲੀ ਸਾਲ ਹੋ ਗਏ ਲੋਹਾ ਕੱਢਦਾ ਨਹੀਂ, ਉਹ ਪੱਥਰ ਖਿੰਡ ਗਿਆ, ਉਹਦੇ ਨਾਲ ਇਹ ਨੁਕਸਾਨ ਹੋਇਆ। ਸਾਰਾ ਪੱਥਰ ਪਾਣੀ ਨੇ ਚੱਕ ਲਿਆ, ਅੱਜ ਖੁੱਲ ਗਿਆ। ਜੇ ਉਹਦੀ ਮਾੜੀ ਮੋਟੀ ਰਿਪੇਅਰ ਕੀਤੀ ਜਾਂਦੀ, ਕਲੇਅਰ ਲੱਗ ਲੱਗ ਜਾਂਦੀ ਜਾਲ ਬੰਨ ਕੇ, ਤਾਂ ਇਹ ਕੰਮ ਹੋਣਾ ਨਹੀਂ ਸੀ। ਤੇ ਉਹਦੇ ਬਾਅਦ ਦੂਜੀ ਗੱਲ ਹੈ, ਜੇ ਇੱਥੋਂ ਟੁੱਟਦਾ ਏ ਆ ਬੰਨ ਤੋਂ ਦੂਆ ਪਾਸਾ ਦੇਖੋਗੇ ਪੰਦਰਾਂ ਫੁੱਟ ਨੀਵਾਂ।
ਬਹੁਤ ਨਹੀਂ
ਪਾਣੀ ਜਿਹੜਾ ਲੈਵਲ ਚੱਲਦਾ ਉਹ ਦਸ ਫੁੱਟ ਉੱਚਾ ਚੱਲਦਾ ਇੱਧਰ ਨਾਲੋਂ, ਜਿਹਦੇ ਕਰਕੇ ਅਸੀਂ ਇਹ ਜ਼ਿਆਦਾ ਉਪਰਾਲਾ ਕਰ ਰਹੇ ਹਾਂ।
ਨਹੀਂ ਨਹੀਂ ਬ- ਮੈਂ ਤੁਹਾਨੂੰ ਦੱਸਾਂ, ਬਹੁਤ ਹਿੰਮਤ ਆ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਚਲੋ ਲੋਕਾਂ ਨੇ ਆਪ ਮੁਹਾਰੇ ਆਪ ਮੁਹਾਰੇ ਲੋਕਾਂ ਨੇ ਜੀ, ਕੋਈ ਅੰਤ ਨਹੀਂ। ਸਾਤੋਂ ਸਮਰਾਲਾ ਕਿ ਹੋਰ ਤੀਹ ਚਾਲੀ ਪੰਜਾਹ ਕਿਲੋਮੀਟਰ ਤੱਕ ਦੇ ਲੋਕ ਆਏ ਹੋਏ ਨੇ।
ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ।
ਤਿੰਨ ਤਿੰਨ ਚਾਰ ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ ਪੰਜ ਦਿਨ ਤੋਂ, ਕੋਈ ਕਸਰ ਨਹੀਂ ਛੱਡੀ।
ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ ਇੱਥੇ।
ਪਰ ਇੱਥੇ ਦੇਖੋ ਘਾਟ ਬਹੁਤ ਆ ਜੀ। ਦੇਖੋ ਤੁਹਾਨੂੰ ਇੱਥੋਂ
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ
ਰੋਜ਼ ਤੋਂ ਡਿਮਾਂਡ ਦੱਸੋ ਯਾਰ। ਰੋਜ਼ ਦੀ ਰੋਜ਼ ਤੇਲ ਵੀ ਲੱਗਦਾ ਹੈ ਜੀ, ਹਨਾ?
ਦੱਸਾਂ ਕੀ ਹੈ? ਇੱਕ ਐਂ ਕਰੋ,
ਹਾਂਜੀ,
ਦੇਖੋ ਜੀ,
ਤੇਲ ਜੋਗੇ ਇੱਕ ਮਿੰਟ, ਇੱਕ ਮਿੰਟ, ਐਂ ਕਰੋ, ਹਜ਼ਾਰ ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ, ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਠੀਕ,
ਇਹਨਾਂ ਦੀ ਸਰਪਲਸ।
ਸਭ ਤੋਂ ਵੱਡੀ ਡਿਮਾਂਡ ਤਾਂ ਜੀ ਸਾਡੀ ਜਿਹੜੀ ਆ ਨਾ, ਆਹ ਦੇਖੋ ਸਾਹਮਣੇ ਨਾ ਜਿਹੜਾ ਆ ਜੰਮਿਆ ਹੋਇਆ
ਹਾਂ ਹਾਂ
ਹਾਂਜੀ, ਉਹ ਵੀ ਦਿਖਾ ਦਿਓ ਇੱਕ ਵਾਰੀ ਪ੍ਰਧਾਨ ਜੀ।
ਮੈਨਗ, ਇਹ ਤੋਂ ਪਿੱਛੇ ਪਿੱਛੇ ਹੁੰਦੀ ਨੂੰ ਛੇ ਸਾਲ ਹੋ ਗਏ।
ਹੂੰ ਹੂੰ ਹੂੰ
ਡੀਸਿਲਟਿੰਗ ਤੇ ਨਾਂ ਤੇ ਮੈਨਿੰਗ ਹੋ ਰਹੀ ਆ ਤੇ ਉੱਧਰ ਨੂੰ ਜਾ ਨਹੀਂ ਰਹੇ, ਜਿਹਦਾ ਸਾਨੂੰ ਖਤਰਾ ਹੈ। ਉਹ ਚੀਜ਼ ਪਾਣੀ ਇੱਧਰ ਮਾਰਦੀ ਆ, ਇੱਥੇ ਪਾਣੀ ਵੱਜ ਕੇ ਤੁਸੀਂ ਇੱਧਰ ਦੇਖਿਆ ਹੋਣਾ ਵੀ ਪਾਣੀ ਇੱਧਰ ਕਿੱਥੇ ਇੱਧਰ ਮਾਰਿਓ ਨਿਗਾਹ, ਇੱਧਰ ਪਾਣੀ ਡੇਢ ਕਿਲੋਮੀਟਰ ਗਾਹਾਂ ਚਲੇ ਗਿਆ। ਜੇ ਦਰਿਆ ਸਿੱਧਾ ਚੱਲੇ ਦੋਹੇ ਸਾਈਡਾਂ ਵੱਜ ਜਾਂਦੀਆਂ।
ਹੂੰ।
ਉਹ ਸਾਡੀ ਡਿਮਾਂਡ
ਨਹੀਂ, ਤੁਸੀਂ, ਮੈਂ ਤੁਹਾਨੂੰ ਜਾਣਦਾ, ਉਹੀ ਕਹਿਣਾ ਨਾ, ਦੇਖੋ ਆਪਾਂ ਨੂੰ ਆਪ ਖੜਾ ਹੋਣਾ ਪੈਣਾ ਹੈ, ਨਾ ਸਰਕਾਰ।
ਖੜੇ ਆ ਜੀ ਇਲਾਕਾ।
ਤੁਹਾਨੂੰ ਮਦਦ ਕਿਸ ਚੀਜ਼ ਚਾਹੀਦਾ, ਮੈਂ ਭੇਜਾਂ ਜਿਹੜੀ ਮੈਂ ਚੀਜ਼ਾਂ, ਤੇਲ ਭੇਜ ਦਿੰਦਾ।
ਚਲੋ ਤੇਲ ਤਾਂ ਆਪ
ਕਿੰਨਾ ਕੁ ਤੇਲ ਚਾਹੀਦਾ ਦੱਸੋ?
ਤੇਲ ਤੇਲ ਕੀ ਕਰਨਾ ਹੈ, ਦੇਖੋ ਟਰੈਕਟਰਾਂ ਵਾਲੇ ਆਪ ਮੁਹਾਰੇ।
ਅੱਛਾ, ਹੋਰ ਹੋਰ ਕਿਸ ਚੀਜ਼ ਦੀ ਭੇਜੀ ਇੱਥੇ?
ਚਲੋ ਹੋਰ ਤਾਂ ਜੀ ਫਿਲਹਾਲ ਕੋਈ ਇੰਨੀ ਅਸੀਂ ਐਵੇਂ ਕਾਹਤੇ ਕਹਿ ਦਈਏ ਵੀ ਹਾਂ ਸਾਨੂੰ ਫਲਾਣੀ ਚੀਜ਼ ਦੀ ਲੋੜ ਆ।
ਹੂੰ ਹੂੰ
ਲੋਕਾਂ ਨੂੰ ਇਹੋ ਜਿਹਾ ਲਾਲਚ ਹੈ ਨਹੀਂ ਇੰਨਾ।
ਨਹੀਂ, ਲਾਲਚ ਦੀ ਗੱਲ ਨਹੀਂ ਹੈ, ਮੈਂ ਆਪਾਂ ਤਾਂ ਕਹਿੰਦੇ ਬੰਦਿਆਂ ਦੀ ਲੋੜ ਹੈ, ਹੈਵੀ ਮਸ਼ੀਨਰੀ ਦੀ, ਜਿਵੇਂ ਕੋਈ ਵੱਡੀ ਹੈਵੀ ਹੈਵੀ ਮਸ਼ੀਨਰੀ।
ਕੰਮ ਲਈ ਪੁੱਛਦੇ ਆ ਸਾਹਿਬ, ਥੋੜੇ ਕੰਮ ਆਵੇ ਜੇ ਪੋਪਲਾਈਨ ਆ ਜਾਵੇ ਸਰ, ਪੋਪਲਾਈਨ ਆ ਜਾਵੇ ਤਾਂ ਸਭ ਤੋਂ ਬੈਟਰ ਹੈ।
ਉਹ
ਜੀ ਜੇ ਵੈਸੇ ਵੀ ਜੀ ਖੜ ਜਾਣ ਉੱਥੇ ਲੜਾ ਬੰਨ ਨੂੰ ਸਾਡਾ ਟਾਲ ਲਾ ਦੇਣ।
ਇਹਨਾਂ ਨੂੰ ਗੱਲ ਕਰਨ ਤੋਂ ਤੁਸੀਂ ਨਾ ਜਿਹੜੇ ਹਾਂਜੀ ਹਾਂ।
ਹਾਂਜੀ, ਪਰਲੀ ਸਾਈਡ ਸਫਾਈ ਹੋ ਜਵੇ ਜੀ, ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ, ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ, ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਸਰ ਸਭ ਤੋਂ ਵੱਡੀ ਗੱਲ ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਇਹ- ਮੇਰੀ ਕਮਿਟਮੈਂਟ, ਜੇ ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ। ਜਾਲ ਜਾਲ ਆ ਜਿਵੇਂ ਹੁੰਦਾ ਨਾ, ਜਿਵੇਂ ਆ ਪਹਾੜਾਂ ਆ ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ ਛੇ ਸੱਤ ਹਜ਼ਾਰ ਕਰੋੜ ਲੱਗਣਾ ਹੈ। ਤੇ ਸਾਰਾ ਕੀ ਨਾ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ, ਤੀਜੇ ਸਾਲ ਹਾਂਜੀ ਹਾਂਜੀ ਆਹੀ ਸਮੱਸਿਆ ਹੋ ਜਾਂਦੀ ਹੈ।
ਲਾਲੀ ਨੂੰ ਮਿਲਾ ਦੇ ਮੁੰਡੇ ਨੂੰ, ਮੁੰਡੇ ਨੂੰ ਮਿਲਾ ਦੇ,
ਸੋ ਇਹ ਇਹਦਾ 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 ਆਪਾਂ ਕਰ ਕਰਾਂਗੇ। ਹਾਂਜੀ, ਵਾਹਿਗੁਰੂ ਫਤਿਹ ਜੀ।
ਖਾਲਸਾ,
ਆ ਜਾਓ।
ਉਹ ਦੂਜੇ ਨੂੰ ਮਿਲਾ ਦੇ ਨਾਲ ਦੇ ਨੂੰ, ਉਹਨੂੰ ਮਿਲਾ ਦੇ ਮੁੰਡੇ ਨੂੰ ਦੂਜੇ ਨੂੰ। ਦੱਸੋ ਕਾਕੇ ਕੀ ਕੰਮ ਆ?
ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ। ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛਿਆ ਸੀ ਹਜ਼ਾਰ ਲੀਟਰ ਤਾਂ ਮੈਂ ਨਾਲ ਲੈ ਕੇ ਆਇਆ
ਹਾਂਜੀ, ਸਾਨੂੰ ਜਾਲ ਚਾਹੀਦਾ।
ਜਾਲ।
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ।
ਜਾਲ ਦੀ ਪੇਮੈਂਟ ਜਾਲ ਦੀ ਪੇਮੈਂਟ ਦੇ ਦਿਓ।
ਹਾਂਜੀ, ਸਾਨੂੰ at a time at a time ਸਾਨੂੰ ਜਾਲ ਦੀ ਜ਼ਰੂਰਤ ਆ।
ਦੋ ਲੱਖ ਹੈ।
ਮੰਗਾ ਲਓ ਯਾਰ।
ਆ ਇਹਨਾਂ ਨੂੰ ਪੇਮੈਂਟ ਇਹਨਾਂ ਨੂੰ ਫੜਾਓ।
ਯਾਰ ਮੇਰੀ ਗੱਲ ਤਾਂ ਸੁਣੋ, ਮੈਂ ਇੱਕ ਗੱਲ ਸੁਣਦਾ। ਕਿੰਨਾ ਕਿੰਨਾ ਓ ਯਾਰ ਇੱਕ ਮਿੰਟ, ਮੇਰੀ ਗੱਲ ਹੈ, ਆਹ ਦੋ ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਹੈ ਮੈਂ ਸ਼ਾਮ ਨੂੰ। ਇੱਕ ਮਿੰਟ, ਇੱਕ ਮਿੰਟ, ਹਜ਼ਾਰ ਲੀਟਰ ਮੈਂ ਓਏ ਹਜ਼ਾਰ ਲੀਟਰ ਡੀਜ਼ਲ ਮੈਂ ਟੈਂਕ ਚ ਨਾਲ ਲੈ ਕੇ ਆਇਆ, ਟੈਂਕ ਲਵਾ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ ਮੈਨੂੰ ਦੱਸਣਾ ਤੁਸੀਂ, ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪਰਸੋਂ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ ਪੰਦਰਾਂ ਸੌ ਕਰ ਦਿਓ ਜੀ, ਡੀਜ਼ਲ ਨੂੰ ਪੰਦਰਾਂ ਸੌ ਲੀਟਰ ਕਰ ਦਿਓ।
ਕਿਹੜਾ ਤੁਸੀਂ ਐਂ ਕਰੋ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ, ਹਜ਼ਾਰ ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
ਪੰਜ ਸੌ ਲੀਟਰ ਅਸੀਂ ਉਹ ਨਹੀਂ ਜੀ ਗੱਲ ਮੇਰੀ ਹੋਈ ਨਹੀਂ, ਪੰਦਰਾਂ ਸੌ ਸਾਨੂੰ ਦੇ ਦਿਓ। ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਪੰਦਰਾਂ ਸੌ ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
ਪੰਦਰਾਂ ਸੌ ਸਾਨੂੰ ਦੇ ਦਿਓ ਜੀ।
ਐਂ ਕਰ, ਦੋ ਹਜ਼ਾਰ, ਦੋ ਹਜ਼ਾਰ ਹੋਰ ਆ ਜਾਣਾ।
ਹਜ਼ਾਰ ਆ ਗਿਆ। ਹਾਂਜੀ ਹਾਂਜੀ ਠੀਕ ਹੈ।
ਜਿਹੜੇ ਵੀਰ ਸਾਡੇ ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਹੂੰ ਹੂੰ ਮੈਂ ਤੁਸੀਂ
ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ ਬੇਨਤੀ
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ ਇੱਕ ਹਜ਼ਾਰ ਆ ਗਿਆ, ਪੰਜ ਹਜ਼ਾਰ ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਦੂਜੀ ਦੂਜੀ ਬੇਨਤੀ ਦੂਜੀ ਬੇਨਤੀ ਫਿਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਪਿੱਛੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ ਡੇਢ ਕਿਲੋਮੀਟਰ, ਠੀਕ ਆ, ਧੁੱਲੇਵਾਲ ਵੀ ਆ।
ਜਾਇਆ, ਮੈਂ ਜਾਇਆ ਉੱਥੇ ਦੇ ਆਏ, ਉੱਥੇ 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 ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਹਾਂਜੀ ਹਾਂਜੀ।
ਤੇ
ਜੇ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ ਹੈ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ ਆ।
ਸਾਨੂੰ ਹੁਣ ਨਹੀਂ ਨਹੀਂ ਦੇਖੋ ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ, ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਕੋਈ ਹੋਰ ਲੋੜ ਆ, ਹੋਰ ਦੱਸ ਦਿਓ ਤੁਸੀਂ, ਸਾਡੇ ਮੈਂਬਰ ਸਾਹਿਬ ਹੈਗੇ ਆ।
ਪੈਟਰੋਲ ਪੰਪ ਪਰਤੇ ਤੇਲ ਪਾ ਲਓ ਜੀ, ਇਹਨਾਂ ਨੇ ਕਹਿ ਕੇ
ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਓਏ ਇੱਕ ਮਿੰਟ, ਇੱਕ ਮਿੰਟ, ਪੰਜ ਹਜ਼ਾਰ ਲੀਟਰ ਆ ਤੁਹਾਨੂੰ ਭੇਜਦੇ ਆ, ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਅੱਜ ਪੰਜ ਹਜ਼ਾਰ ਲੀਟਰ।
ਮੈਂਬਰ ਸਾਹਿਬ ਨੂੰ ਦੱਸ ਦਿਓ ਕੋਈ ਲੋੜ ਹੈ ਕੋਈ ਕੋਈ ਚੀਜ਼ ਦੀ ਲੋੜ ਹੈ ਨਾ, ਮੇਰਾ ਨੰਬਰ ਹੈ, ਮੇਰਾ ਲੈ ਲਓ, ਸਾਨੂੰ ਫੋਨ ਕਰ ਦਿਓ, ਭੇਜ ਦਾਂਗੇ ਤੁਹਾਡੇ ਕੋਲ।
ਠੀਕ ਆ, ਮੇਰਾ ਨੰਬਰ ਲਿਖ ਲਓ।
ਯਾਰ ਮੇਰੇ ਦੁਨੀਆ ਦਾ ਤੂੰ ਮੇਰਾ ਨੰਬਰ ਲਿਖਾ ਦੇ ਨੂੰ।
ਅੱਛਾ, ਹਜ਼ਾਰ ਲੀਟਰ ਤਾਂ ਨਾਲ ਹੈਗਾ, ਨਾਲ ਹੈਗਾ, ਲੈ ਲਓ।
ਕੋਈ ਗੱਲ ਜੋ ਤੁਹਾਨੂੰ ਚਾਹੀਦਾ ਭੇਜ ਦਿਆਂਗੇ, ਕੋਈ ਗੱਲ ਨਹੀਂ। ਇਕਾਨਵੇਂ ਇੱਕ ਸੌ ਚੁਰੰਜਾ ਇਕਾਨਵੇਂ ਅੱਸੀ।